ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਬਾਈ ਬਲਜਿੰਦਰ ਸਿੰਘ ਕੋਲ ਪਹੁੰਚ ਚੁੱਕੇ ਆ, ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਦੇਖੋ ਅੱਜ ਵੀ ਬਾਈ ਨੇ ਆਪਦੇ ਜਾ ਕੇ ਝੋਟੀਆਂ ਲੈ ਕੇ ਆਂਦੀਆਂ ਤੇ ਤੁਹਾਨੂੰ ਪਤਾ ਹਰ ਵਾਰੀ ਬਾਈ ਦੇ ਨਿੱਕਾ ਜਿਹਾ ਰੇਟ ਹੁੰਦਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਹੋਰ ਵਧੀਆ ਜੀ, ਵਧੀਆ। ਹੋਰ ਕੈਮਰਾਮੈਨ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ,
ਚੜ੍ਹਦੀ ਕਲਾ। ਠੀਕ ਆ, ਹੋਰ ਸੁਣਾਓ ਸੰਦੀਪ?
ਕਿਵੇਂ ਚੱਲਦਾ ਬਾਈ ਜੀ ਕੰਮ?
ਬਹੁਤ ਵਧੀਆ। ਕੰਮ ਚੱਲਿਆ ਵੀ ਹੈਗਾ, ਥੋੜਾ ਜਿਹਾ ਢਿੱਲਾ ਵੀ ਰਿਹਾ ਵਿੱਚੋਂ, ਕਿਉਂ ਪੈਲੀ ਪੂਲੀ ਦਾ ਕਰਕੇ ਥੋੜਾ ਜਿਹਾ ਭੱਜੇ ਫਿਰਦੇ ਰਹੇ ਤੇ ਉਧਰ ਹੀ 10 ਕੁ ਦਿਨ ਲੱਗ ਗਏ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਆਂਦੇ ਰਜਿਸਟਰੀ ਲੇਟ ਕਰਾਉਣੀ ਆ ਤੇ ਮੁੜ ਕੇ ਫਿਰ ਯਕਦਮ ਹੀ ਉਹਨਾਂ ਬੰਦੇ ਬਾਹਰ ਬੂਰ ਜਾਣੇ ਤੇ ਫਿਰ ਆਂਦੇ ਵੀ ਕਰਾਓ, ਤੇ ਫਿਰ ਪੈਸਾ ਵੀ ਤੁਹਾਨੂੰ ਪਤਾ ਇਕੱਠਾ ਕਰਨਾ, 50 ਲੱਖ ਰੁਪਈਆ ਬਹੁਤ ਔਖਾ।
ਹਾਂਜੀ ਹਾਂਜੀ ਹਾਂ ਹਾਂ ਕਰਾਓ, ਠੀਕ ਹੈ। ਨਹੀਂ ਕਰਨਾ ਔਖਾ, ਲੈ ਔਖਾ ਔਖਾ ਨਾ ਭਾਜੀ।
ਚਲੋ ਮਹਾਰਾਜ ਦੀ ਮਿਹਰ ਨਾਲ ਥੋੜੀ ਜਿਹੀ ਮਿਹਨਤ ਕੀਤੀ, ਹੱਕ ਦੀ ਕਮਾਈ ਥੋੜੀ ਜਿਹੀ ਕੀਤੀ ਤੇ ਹੱਕ ਹੀ ਹੁੰਦਾ ਵਾ ਇਹ, ਜਦੋਂ ਜਦੋਂ ਚੱਲ ਜੇ ਫਿਰ ਹੀ ਬੇਹੱਕ ਹੁੰਦਾ, ਜਦੋਂ ਲੈ ਲਈਏ ਫਿਰ ਹੱਕ ਹੀ ਹੁੰਦਾ।
ਬਿਲਕੁਲ ਜੀ। ਹਾਂ ਹਾਕੀ ਹਾਕੀ ਜੀ, ਹਾਕੀ ਹਾਕੀ ਆ। ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਬਾਕੀ ਚਲੋ ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਬਸ ਮੇਰਾ
ਤੁਸੀਂ ਤੇ ਪੜ ਕੇ ਵਾਰੀ ਆਉਣ ਨਹੀਂ ਦਿੰਦੇ ਤੇ ਇੱਕ ਜੱਗੀ ਚੱਲੀ ਜਾਂਦਾ ਸੀ ਕੰਗਾਂ ਵਾਲਾ ਤੇ ਉਧਰ ਦੂਜੇ ਆਪਣੇ ਕੀ ਉਹ ਜੀਓ ਵਾਲੇ ਵਾਲੇ
ਜੀ ਜੱਗੀ ਨੇ ਪੂਰੀ ਹੱਥ ਕਰਾ ਦੇ ਜੀ ਹੁਣ।
ਜੱਗੀ ਤੇ ਮੈਂ ਨਾ ਧੰਨ ਧੰਨ ਕਰਾਉਂ।
ਐਂ ਹੀ ਆ ਬਾਈ ਜੀ, ਫਿਰ ਮਾਲ ਸੋਹਣਾ ਲੈ ਕੇ ਆਉਂਦੇ ਬਾਈ, ਹੈ ਨਾ ਜੀ?
ਨਹੀਂ ਵਧੀਆ, ਨਹੀਂ ਚੰਗਾ ਚੰਗਾ, ਸਾਰੇ ਮਾਲ ਵਧੀਆ ਲਿਆਉਂਦੇ ਆ।
ਹਾਂ, ਸਾਰੇ ਮਾਲ ਵਧੀਆ ਲੈ ਕੇ ਆਉਂਦੇ ਆ।
ਚਲੋ ਜਿੰਨੇ ਜੋਗਾ ਹਰੇਕ ਆਪਣੀ ਵਾਹ ਲਾਉਂਦਾ ਵਾ, ਕੋਈ ਭਾਅ ਨਾ ਲੈਣ ਦਾ, ਜੇ ਮਾਲ ਵੀ ਚੰਗਾ, ਚਲੋ ਚੰਗਾ ਵੀ ਚੰਗੇ ਨਾਲ ਭਾਅ ਚੰਗਾ ਹੀ ਲੱਗਣਾ।
ਬਿਲਕੁਲ ਜੀ, ਚੰਗੇ ਨਾਲ ਲੱਗਣਾ।
ਹਾਂ, ਜਿੱਦਾਂ ਦਾ ਮਾਲ ਉਦਾਂ ਦਾ ਭਾਅ ਲੱਗਣਾ ਹੀ ਆ। ਤੇ ਅੱਜ ਡੰਗਰ ਤੇ 9-10 ਆ, ਪਰ 5 ਕੁ ਪਾਵਾਂਗੇ।
ਤੇ ਆਪਣੇ ਕੋਲ ਕਿੰਨੇ ਆ ਜੀ ਅੱਜ ਫਿਰ? ਠੀਕ ਆ,
ਆਹੋ, ਥੋੜਾ ਜਿਹਾ ਵੇਖ ਲਈਏ ਟਰਾਈ ਕਰਕੇ, ਵਾਹਵਾ ਦਿਨ ਹੋ ਗਏ ਆ।
ਅੱਜ ਸ਼ੁਰੂ ਕਰੀਏ ਪੂਰੀ ਛੋੜ ਬਾ।
ਅੱਜ ਭਾਅ ਇੱਕਦਮ ਛੋਟੇ ਛੋਟੇ ਆ।
ਠੀਕ ਆ।
ਆਹੋ,
ਗੱਬਣਾ ਜੀ ਬਾਈ ਜੀ ਇਹ?
ਇਹ ਗੱਭਣ ਆ,
ਹਾਂਜੀ। ਲਓ ਜੀ ਵੇਖੋ ਕਰਾਂ ਦੇ ਆ। ਕਿੰਨੇ ਟਾਈਮ ਲੈ ਜੂ ਬਾਈ ਜੀ?
ਇਹਨੇ 5-7 ਦਿਨ ਲੈ ਹੀ ਜਾਣੇ
5-7 ਲੈ ਜਾਓ ਹਨਾ। ਹਾਂ ਮੈਂ ਠੀਕ ਆ। ਟੋਕਰਾ ਦਾ ਲਈਏ ਲਾ ਰਿਹਾ ਇਹਦਾ, ਟੋਕਰਾ ਵੀ ਲਈਏ ਮਈਆਂ।
ਹੈ। ਆਹ ਥੋੜੇ ਜਿਹੇ ਉੱਚੇ ਬੱਚੇ ਲਈਆਂ
ਠੀਕ ਆ, ਬਸ ਠੀਕ ਆ, ਕਰ ਲਓ ਤਾਂ ਕੋਈ ਨਹੀਂ।
ਬਣਨਾ ਬੁਣਨਾ ਜੇ ਮੈਂ 6-7 ਦਿਨ ਲੈ ਜਾਣੇ ਅਜੇ।
ਹਾਂ, ਚੰਗਾ ਬਣੂਗਾ ਨਾ ਬਾਈ। ਚਲੋ
ਹਾਂਜੀ,
ਹਾਂਜੀ ਫਿਰ
ਆ ਜਾਓ।
ਬਸ ਠੀਕ ਆ।
ਮੁੱਲ ਸੰਦੀਪ ਸਿੰਘ ਐਰਕਾ ਨਾ ਪੂਰੇ ਸੁੱਟ ਕੇ ਪਾਉਣੇ ਆ।
ਹਾਂਜੀ ਅੱਛਾ,
ਮੈਨੇ 40-45 ਸਭ ਭਾ ਗਏ ਯਾਰ।
ਅੱਛਾ, ਐਂ ਚੱਲਣੇ ਆ।
ਇਹ ਚੱਲਣਾ ਹਾਂਜੀ।
ਠੀਕ ਆ।
ਇਹਦਾ ਵਾ ਸੰਦੀਪ ਸਿੰਘ ਭਾਵੇਂ 70 ਆ ਮੁੱਲ 75 ਆ, ਇਹ 62,000 ਦੀ ਦੇ ਦਾਂਗੇ। ਹਾਂ ਨਾ।
ਨਹੀਂ ਠੀਕ ਆ, ਠੀਕ ਆ।
ਹੈ ਤੇ ਜੇ ਕੋਈ 1000 ਹੋਰ ਛੋੜ 61 ਦੀ, 1000 ਛੋੜ।
ਚਲੋ 61,000 ਦੀ ਚੱਲਣ ਦੇ ਜੇ, ਵੇਖੀ ਚੱਲੋ ਹੁਣ।
ਤੇ ਬਾਕੀ ਮੈਂ ਚੰਗੀ ਆ ਤੇ ਬਣਨਾ ਬੜੀ, ਮੈਂ ਸਾਫ ਬੜੀ ਆ।
ਨਹੀਂ ਠੀਕ ਆ ਬਾਈ ਜੀ, ਹਾਂ ਠੀਕ ਆ, ਬਸ ਠੀਕ ਆ, ਠੀਕ ਆ।
ਇੱਕ ਹੈ ਹਾਂ, ਬਣਨਾ ਬੁਣਾ ਚੰਗੀ ਮੈਂ।
ਆਹ ਝੋਟੀ ਜੀ?
ਇਹ ਵੀ ਗੱਭਣ ਆ।
ਅੱਛਾ, ਇਹ ਵੀ ਗੱਭਣ ਆ।
ਹਾਂਜੀ,
ਠੀਕ ਆ, ਲਓ ਜੀ।
ਇਹਦਾ ਕਲਰ ਕੁਲਰ ਵੇਖੋ, ਬਹੁਤ ਕਲਰ ਹੈ ਮੈਂ।
ਹਾਂ, ਕਾਲੀ ਸ਼ਾਹ ਹਨਾ ਜੀ।
ਹਾਂਜੀ,
ਤੋਰੋ। ਹਾਂ ਹਾਂ ਹਾਂ,
ਥੋੜੀ ਜਿਹੀ ਪੂਛ ਨੇ ਮੱਝ ਲਾਈ ਆ, ਝੋਟੀ ਬੜੀ ਆ,
ਬਸ ਠੀਕ ਆ। ਲੈ ਜਾਓ ਵੀ 10 ਦਿਨ ਜੀ, 10 ਦਿਨ ਲੈ ਜਾਓ।
ਲੈ ਜਾਣੇ ਆ। ਬਣਦੀ ਬੜੀ, ਦੁੱਧ ਦਾ ਬੜਾ ਰਿਕਾਰਡ ਆ।
ਹੂੰ, ਬਸ ਠੀਕ ਆ। ਹਾਂਜੀ
ਇਹਦਾ ਮੁੱਲ ਇਹਦਾ 75 ਆ, 70 ਆ, 70 ਚੋਂ 2 ਛੱਡ ਦਾਂਗੇ, 68,000 ਦੀ ਦੇ ਦਾਂਗੇ।
ਹਾਂਜੀ, 68,000 ਚਲੋ ਠੀਕ ਆ, ਦੇਣ ਲੈਣ ਵਾਲੇ ਕੰਮ ਜੀ।
ਹਾਂ, ਬਾਕੀ ਦੇਣ ਲੈਣ ਵਾਲੀ ਗੱਲ ਆ, ਇਹ ਚੋਂ 100 ਵੀ ਨਹੀਂ ਘਟਣਾ।
ਠੀਕ ਹੈ ਭਾਜੀ, ਠੀਕ ਆ। ਕਿਆ ਹੈ ਜੀ?
ਇਹ ਸੂਈ ਆ,
ਸੂਈ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਉਹ ਬੱਚਾ ਇਹਦਾ।
ਪਹਿਲਾ ਕੱਟਾ ਜੀ, ਕੱਟਾ।
ਹਾਂਜੀ, ਪਹਿਲਾਂ ਕੱਟਾ।
ਦੁੱਧ ਕਿੰਨਾ ਬਾਈ ਜੀ?
ਇਹ ਚਾਰ ਦੰਦ ਆ ਕੱਟੀ, ਦੁੱਧ 6 ਤੋਂ 7 ਲੀਟਰ ਹੋਊਗਾ, ਚਲੋ 6 ਹੀ ਮੰਨੋ, ਪੱਕਾ ਜਿਹੜਾ ਕੰਡੇ ਵਾਲਾ।
ਅੱਛਾ, ਪਹਿਲਾ ਸੂਆ। ਠੀਕ ਆ, ਠੀਕ ਆ।
ਪਹਿਲਾ ਸੂਆ, ਚਾਰ ਦੰਦ ਕੱਟੀ ਆ ਜੇ।
ਚਾਰ ਦੰਦ, ਪਹਿਲਾ ਸੂਆ ਤੇ ਆਹ ਕੱਟਾ ਆ ਨਾ ਜੀ।
ਆਹ ਬੱਚਾ ਵਿਖਾ ਦਿਓ ਲਾਗੇ ਆ
ਹਾਂ ਆ ਵਾ ਠੀਕ ਆ, ਆ ਜਾਓ।
ਆਵੇ, ਭਾਵੇਂ ਜਿੰਨੇ ਚਿਰ ਦਾ ਮਰਜ਼ੀ ਲਾ ਲਓ। ਬਾਕੀ ਠੰਡੀ ਧੀਰੀ ਆ, ਭਾਵੇਂ ਇਦਾਂ ਬਹਿ ਜਾਓ ਥੱਲੇ, ਕੋਈ ਇਹੋ ਜੀ ਗੱਲ ਨਹੀਂ ਛੜਾਂ ਵਾਲੀ ਆ।
ਹੂੰ ਹੂੰ, ਆ ਵੇਲੋ ਸੱਜ ਲੇਵਾ ਵੇਲਾ ਅਜੇ ਸੱਜਣ ਹੈ, ਚਾਰ ਦੰਦ ਵੇਲੇ ਝੋਟੀ ਆ।
ਹੋਰ ਚਾਰ ਦੰਦ, ਚਾਰ ਦੰਦ ਆ। ਹਾਂਜੀ,
ਬਸ ਠੀਕ ਹੈ ਜੀ।
ਇਹ ਮਾੜਾ ਜਿਹਾ ਇੱਧਰ ਵਿਖਾ ਦਿਓ ਸਰੂ ਦਾ, ਮਾੜਾ ਜਿਹਾ ਵਾ, ਲੱਗਦਾ ਨਹੀਂ ਹੁੰਦਾ।
ਸਰੂ ਹੈ ਜੀ।
ਇੱਕ ਅੱਧੀ ਧਾਰ ਭਾਵੇਂ ਨਾਲ ਜਾਵੇ ਥੱਲੇ।
ਅੱਛਾ ਠੀਕ ਆ, ਮਾੜਾ ਮਾੜਾ ਮੋਟਾ ਜਾਂਦਾ।
ਹਾਂ, ਕੋਈ ਗੱਲ
ਹਾਂਜੀ ਬਾਈ ਜੀ ਫਿਰ।
ਇਹਦਾ ਸੰਦੀਪ ਸਾਹਿਬ ਮੁੱਲ ਭਾਵੇਂ 55 50 ਤੇ ਹਾਂ ਨਾ 45,000 ਦੀ ਦੇ ਦਾਂਗੇ।
ਹਾਂਜੀ, 45,000 ਦੀ। ਚਲੋ ਠੀਕ ਆ, 4 ਦਿਨ ਕੱਟੀ।
45,000, ਚਾਰ ਦੰਦ ਕੱਟੀ ਆ। ਬਾਕੀ ਸੀਲ ਸੂਲ ਬੜੀ ਆ, ਸਫਾਈਆਂ ਬੜੀਆਂ,
ਮੈਂ ਠੀਕ ਆ, ਠੀਕ ਆ ਬਾਈ ਜੀ। ਲਓ ਜੀ 45,000 ਦੀ। ਠੀਕ ਆ।
ਸਫਾਈ ਬੜੀ।
ਤੇ ਆਹ ਜੀ,
ਇਹ ਵੀ ਉੱਚੇ ਬੱਚੇ ਵਾਲੀ ਆ, ਇਹ ਵੀ ਪਹਿਲਾ।
ਇਹ ਵੀ ਪਹਿਲਾ ਸੂਆ ਜੀ, ਇਹ ਵੀ ਪਹਿਲਾ ਸੂਆ। ਲਓ ਜੀ ਵੇਖੋ, ਪਹਿਲਾ ਸੂਆ ਝੋਟੀ, ਇਹ ਵੀ ਪੂਰੀ ਵੱਡੀ ਝੋਟੀ ਨਾਲ। ਕੱਟਾ ਕੱਟੀ ਜੀ।
ਇਹਦੇ ਮਗਰ ਕਟਾ ਇਹਦਾ ਆਹ ਵਾ ਵਿਖਾ ਦਿਓ।
ਅੱਛਾ, ਆਹ ਕੱਟਾ ਨਾ ਜੀ।
ਹਾਂਜੀ,
ਠੀਕ ਆ, ਆ ਜਾਓ। ਬਸ ਠੀਕ ਆ।
ਹਾਂਜੀ ਬਾਈ ਜੀ।
ਇਹਦਾ ਸੰਦੀਪ ਸਿੰਘ ਮੁੱਲ 50, 45, 40 ਦੀ ਦੇ ਦੇਣੀ।
40,000 ਦੀ।
40,000 ਦੀ। ਇਹਦਾ ਵੀ 7 ਲੀਟਰ ਦੁੱਧ ਹੈ।
ਚਲੋ ਠੀਕ ਹੈ। ਨਾ ਠੀਕ ਹੈ ਬਾਈ ਜੀ, ਠੀਕ ਹੈ।
ਐਰਕਾ ਥੋੜਾ ਜਿਹਾ ਨਾ ਪੈਸੇ ਪੂਸੇ ਦੀ ਜ਼ਰੂਰਤ ਆ।
ਨਜ਼ਾਰੇ ਲੈਣਗੇ।
ਆਹੋ, ਭੱਜ ਨਾ ਕੀ ਅਰਕਾ ਕਰਦੀ।
ਬਿਲਕੁਲ ਜੀ। ਇਹ ਜੀ
ਇਹ ਵੀ ਚਾਰ ਦੰਦ ਕੱਟੀ ਆ, ਇਹ ਵੀ ਗੱਬਣ।
ਗੱਬਣ ਜੀ ਇਹ? ਅੱਛਾ ਗੱਬਣ।
ਹਾਂਜੀ,
ਲਓ ਜੀ, ਪਹਿਲਾ ਸੂਆ, ਚਾਰ ਦੰਦ, ਇਹ ਵੀ ਗੱਬਣ ਝੋਟੀ ਆ। ਆ ਦੇਖੋ,
ਸਵਾਈਆਂ ਸੂਈਆਂ ਬੜੀਆਂ ਝੋਟੀਆਂ।
ਆ ਜਾਓ ਜੀ।
ਕਲਰ ਕੁਲਰ ਬੜਾ
ਬਸ ਠੀਕ ਆ। ਨਹੀਂ ਠੀਕ ਹੈ, ਸੋਹਣੀ ਆ ਜੀ, ਸੋਹਣੀ ਝੋਟੀ ਆ।
ਹੈ, ਬਹੁਤ ਕਲਰ ਹੈ ਕਾਲੀ ਸਾ।
ਮੈਂ ਕਾਲੀ ਸ਼ਾਹ ਜੱਤ ਵਾਲੀ ਝੋਟੀ ਆ ਨਾਲੇ। ਹਾਂਜੀ ਬਾਈ ਜੀ।
ਇਹਦਾ ਸੰਦੀਪ ਸਿੰਘ ਮੁੱਲ 70, 65, ਹਾਂ ਨਾ 62,000, 62,000 ਦੀ।
62,000 ਦੀ। ਬਸ ਠੀਕ ਆ।
1000 ਛੋੜ ਕਰ ਦਾਂਗੇ ਹੋਰ, 62,000 ਦੀ ਦੇ ਦਾਂਗੇ ਹੈ।
61,000 ਦੀ। ਚੱਲਣ ਦਿਓ।
ਕੱਟੀ ਵੇਖ ਲਓ ਕਿਦਾਂ ਦੀ।
ਬਸ ਠੀਕ ਆ ਜੀ।
ਬਾਕੀ ਇਹੋ ਹੀ ਮਾਲ ਹੈ ਅੱਜ, ਉਹ ਜਿਹੜਾ ਬਾਕੀ ਤਿੰਨ ਚਾਰ ਚਲੋ ਇੱਧਰ ਇੱਧਰ ਵੀ ਆ, ਇਹ ਬਾਅਦ ਚ
ਅੱਛਾ ਚਲੋ ਵੇਖ ਲਓ ਜੀ, ਪੰਜ ਝੋਟੀਆਂ ਤੇ ਵੇਖ ਲਓ ਹੁਣ ਭਾਅ ਵੇਖ ਲਓ ਬਾਈ ਦਾ, ਬਸ ਟਾਈਮ ਤੇ ਚੱਕਦੇ ਫੱਟੇ ਕਿ ਨਹੀਂ ਜੀ?
ਉੜਦੇ ਹੀ ਦੇਖਣ ਹੁਣ ਮਾਲ।
ਹਾਂਜੀ, ਹੋਰ ਬਾਈ ਜੀ ਫਿਰ?
ਹਾਂ ਵਧੀਆ ਬਾਈ।
ਚਲੋ ਬੋਲੋ ਨੰਬਰ ਜੀ।
ਇਹ 70082 42705, ਪਿੰਡ ਕੋਟ ਜਹਾਜ਼, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ।